ਪੁਲੀਸ ਵੱਲੋਂ ਆਪਣੇ ਨੂੰ ਸਰੇ ਮਰਦਾ ਘਰ ਦੇ ਵਿੱਚ ਹੌਸਰੇਟ ਕੀਤਾ ਗਿਆ ਹੈ ਇਹ GST ਤੇ ST ਮੰਡਗਾ ਚੋਂ ਕੋਟਾ ਇਹਨਾਂ ਨੇ ਜਦੋਂ ਜੀ ਉਹੀ ਦੱਸੀਏ ਕਿ ਘਰ ਦੇ ਵਿੱਚ ਹੌਸਲੇ ਕਰਕੇ ਮੈਨੂੰ ਬਾਹਰ ਜਾਣ ਦੀ ਜਰਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੀ ਕਿ ਦਿਨ ਰੁਕੋਗੇ ਜਿਹੜੀ ਕਥਾ ਦੇ ਵਿੱਚ ਆਗਿਆ ਉਹ ਬਹੁਤ ਹੀ ਜ਼ਿਆਦਾ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਕਣਾ ਹੀ ਪੜਕਣਾ ਹੈ ਤੇ ਮੁਖਮੰਤੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਤੇ ਨਿਉਂਦੇ ਮਹਿੰਗੇ ਪੈਣੇ ਸਿਰ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾਬਰਾਤ ਨੂੰ ਗਵਾਦਾ ਪੰਜਾਬ ਕੋਲ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਕਿੱਥੇ ਹੋਏ ਤਾਂ ਮੁਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਫੀਸ ਜਿੱਥੇ ਲਿਦੜ ਜੇ ਐਸੇ ਸੇਫ ਨਹੀਂ ਹੈ ਉਸ ਨੂੰ ਹੋਸ ਰੈਸਕਿਊ ਤਾਂ ਜਾ ਸਕਦਾ ਹੈ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਝੂਠੂ ਕੇ ਚੌਂਤਾ ਦੇ ਕੁੱਤੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਰਾ ਵਿੱਚ ਲਿਆਦੇ ਹੋਏ ਢੀੜ ਨਹੀਂ ਹੈ ਇਹ ਲੋਕ ਤਾਂ ਪਹਿਲੇ ਦਿੱਲੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਹਰ ਸਾਡੇ ਬੋਲ ਬਗਾਰੇ ਲੋਕ ਹਰ ਉਹਨਾਂ ਲੋਕਾਂ ਦੀ ਮਦਦ ਕਰਦੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੇ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਔਰ ਇਹ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜਗੀਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਾ ਰਹੇ ਹੋ ਇਹ ਕੋਈ ਚਲੜਿਆ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇਸੇ ਪੰਜਾਬ ਦੀਆਂ ਨੇ ਰਹਿ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣਅਲਾਨੀ ਐਮਰਜੈਂਸੀ ਦਰਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਸਾਰੇ ਲੋਕਾਂ ਨੇ ਪਿੰਡਾਂ ਦੇ ਤੁਹਾਨੂੰ ਬਣਿਆਂ ਨੂੰ ਕੁਤਣਾ ਹੈ ਹਰ ਮੈਂ ਅਪੀਲ ਕਰਨਾ ਚਾਹੁੰਦਾ ਹੈ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸਲ ਅਰੈਸਟ ਕੀਤੀ ਹੋਈ ਹੈ ਆ ਜਿਹੜੀ ਸੁਖਰੂਰ ਦੇ ਵਿੱਚ ਤਰਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਰਟੀਆਂ ਪੈੜੀਆਂ ਪਿੰਡਾਂ ਦੇ ਵਿੱਚ روک لیا تو آپ باہر نکل گئے دیکھو پنڈا جا کے دیکھو کلے پھر تو پتا لگے گا جی پاسیاں آ پہ تو چرنج چنی کا کیوں جی تھوکے نہ مارے تو چرنجی چنی کا کیوں آؤ کلے میں کلا نکلنا تھی روک لو آپ پوسٹ لگا کی ہے میرا گھر چار پاس سے گھیر لیا خر سے آیا چونکہ کسی پسے بھی گاڑ نہیں ਇਹ ਤਰ੍ਹਾਂ ਕੋਈ ਨਹੀਂ ਕੰਮ ਆਸਰੋ ਪੜੀ ਪੁਰਾਣੇ ਇਧਰ ਨਿਕਲਣਾ ਬੋਟਾ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਬੋਟਾ ਪਾਉਣੀਆਂ ਜਿਸ ਤਰੀਕੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਚੰਗੇ ਦੇ ਨਾਲ ਖੂਬ ਤੋਂ ਉਲਟ ਤੁਹਾਨੂੰ ਧਰੇ ਮਾਰ ਕੇ ਭਜਾਣਗੇ ਕਿਤੇ ਗਏ ਇਹ 102 ਤੇ 102 ਮਰਦਾਂ ਚੋਂ ਕੋਸਾ ਇਹਨਾਂ ਨੇ ਐਨਰਜੀ ਉਹ ਕੀ ਦੱਸੀਏ ਕਿ ਕਾਰ ਦੇ ਵਿੱਚ ਹੌਸਲੇ ਕਰਕੇ ਇਹਨੂੰ ਬਾਹਰ ਜਾਣ ਦੀ ਜਰਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਜੀ ਹਨ ਕਿ ਕਿੰਨੀ ਜੇ ਦੇ ਰੁਕੋਗੇ ਜਿਹੜੀ ਕੱਥਾ ਦੇ ਵਿੱਚ ਆਗਿਆ ਉਹ ਬਹੁਤ ਹੀ ਦੇਰ ਰੁਕਦੀ ਨਹੀਂ ਹੁੰਦੀ ਤੇ ਅੱਜ ਨੇ ਘੜ ਘੜ ਪੜਕੜਾ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਉਂਦੇ ਪੰਜਾਬ ਦੇ ਲੋਕਾਂ 'ਵਲ ਪਾਰ ਰਹੇ ਹੋ ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਰੋਪਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊਜ਼ਿੰਗ ਲੈ ਕੇ ਪੜ੍ਹੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾਬਾਹਤ ਨੂੰ ਗਵਾਦਾ ਪੰਜਾਬ ਤੋਂ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਛੇ ਹੋਇਆ ਹੈ ਕੋਈ ਇੱਕ ਸਾਧਾ ਮੁੱਖ ਮੰਤਰੀ ਸਾਹਿਬ ਦਾ ਮંત્રી ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਐਸੇ ਸੇਵ ਨਹੀਂ ਹੈ ਉਸਨੂੰ ਹੌਸ ਰੈਸਕਿਊ ਕੀਤਾ ਜਾ ਸਕਦਾ ਹੈ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਦੇ ਕੁੱਤੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬਸਾਂ ਵਿੱਚ ਲਿਆਂਦੇ ਹੋਏ ਢੀੜ ਨਹੀਂ ਹੈ ਲੋਕ ਤਾਂ ਪਹਿਲੇ ਦਿੱਲੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਕਾ ਸਾਡੇ ਬੋਲ ਪਗਾਰੇ ਨੂੰ ਅਰਥਾ ਲੋਕਾਂ ਦੀ ਮਦਦ ਕਰਦੇ ਜੀ ਨਾਲੋਂ ਤੁਸੀਂ ਦੁਬਾਰਾ ਰ ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦੁਬਾਰਾ ਦਜੀ ਉਸ ਆਵਾਜ਼ ਨੂੰ ਦਗਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜੋੀਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਾ ਰਹੇ ਹੋ ਇਹ ਕੋਈ ਚਲਣੀ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ-ਅਲਾਨੀ ਐਮਰਜੈਂਸੀ ਜਰਾਈ ਹੈ ਇਹ ਵੀ ਨਹੀਂ ਰਹੀ ਇਹਨਾਂ ਨੂੰ ਬੰਦ ਕਰ ਲੋ ਰੇਤਾ ਲੋਕਾਂ ਨੇ ਪਿੰਡਾਂ ਦੇ ਬਹੁਤ ਬੜਿਆਂ ਨੂੰ ਕੁੱਟਣਾ ਹੈ ਹਰ ਮੈਂ ਅਪੀਲ ਕਰਨਾ ਚਾਹੁੰਦਾ ਹੈ ਪਿੰਡਾਂ ਦੇ ਲੋਕਾਂ ਨੂੰ ਕਿ ਜਗਵੀਰਾਂ ਦਾ ਲੀਡਰ ਹੁੰਦਾ ਹੈ ਉਹਨੂੰ ਪੁੱਛੋ ਕਿ ਆਹ ਜਿਹੜੀ ਹੌਸਲ ਰੈਸਟ ਕੀਤੀ ਹੋਈ ਹੈ ਆਲਰੇਡੀ ਸਰੂਰ ਦੇ ਵਿੱਚ ਤਾਨਾ ਦੇਣ ਹੀ ਦੇਰੇ ਹੋਤ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਕੀਆਂ ਪੈੜੀਆਂ ਪਿੰਡਾਂ ਦੇ ਵਿੱਚ ਹੁਣ ਮੰਤਰੀ ਜੀ ਸਾਡੇ ਘਰ ਚੋਂ ਲੋਕ ਲਿਆ ਤੁਸੀਂ ਕਰਦੇ ਆਪ ਬਾਹਰ ਨਿਕਲ ਕੇ ਦੇਖ ਕਿੰਨੇ ਜਾਗੇ ਦੇਖ ਕੇ ਥਲੇ ਫੇਰ ਤੋਂ ਪੜਾ ਲੱਗੇਗਾ ਜੇ ਪਾਕੀਆਂ ਨਾ ਪਈਆਂ ਤਾਂ ਚੰਨੀ ਚੰਨੇ ਆ ਕਿਉਂ ਜੇ ਤੋਂ ਮੌਕੇ ਦੇ ਡਰੇ ਨਾ ਮਾਰੇ چل جی چلی لگ جیو آؤ میرا میں کلا نکلنا گاڑ نہیں دلنا کوئی نہیں کام آخر پانی پوڑا کے ہٹوں نکلنا ووٹان کا لوگ ادھکار ہے لوگ نے ووٹا پاڑیاں جس طریقے ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾਂ ਦੇ ਨਾਲ ਹੋਰ ਤੋਂ ਉਲਟ ਤੁਹਾਨੂੰ ਧਰੇ ਮਾਰ ਕੇ ਭਜਾਣਗੇ ਪੁਲਿਸ ਵੱਲੋਂ ਆਪਣੇ ਨੂੰ ਮੇਰੇ ਮੱਧਾ ਭਾਗ ਦੇ ਵਿੱਚ ਹੌਸਰੇ ਕੀਤਾ ਗਿਆ ਇਹ ਡੀਐਸਪੀ ਤੇ ਐਸਐਸਓ ਮੰਡਾਚਮ ਕੋ ਸਾਹਿਬ ਜਿਨ੍ਹਾਂ ਨੇ ਇਨਾ ਦੀ ਬਿਊਟੀ ਦਿੱਤੀ ਹੈ ਕਿ ਤੁਹਾਡੇ ਵਿੱਚ ਹੌਸਲੇ ਬੱਤੇ ਮੈਨੂੰ ਬਹੁਤ ਜਾਣਦੀ ਯਾਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹਦਾ ਕਿ ਤੇ ਅੱਗ ਨੇ ਪੜਕਣਾਈ ਪੜਕੜਾ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊਜ਼ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊਜ਼ ਲੈ ਕੇ ਪੈਣੇ ਸਿਰ ਤੁਸੀਂ ਪੰਜਾਬ ਦਾ ਆਪ ਹਾਲਾਤ ਸਰਾ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਗਾ ਪਰ ਆਪ ਤੋਂ ਗਵਾਜ਼ਾ ਪੰਜਾਬ ਕੋਲ ਜਿੱਦਾਂ ਗਿਆ ਤੁਸੀਂ ਤੁਸੀਂ ਪੰਜਾਬ ਦੇ ਹਾਲਾਤ ਸਰਾ ਕਰਕੇ ਇਹ ਹਾਲਾਤ ਕਿੱਥੇ ਹੋਇਆ ਹੈ کہ ایک سابق کا سابق منتری کا اپوزیشن لیڈر جی ایڈے سیف نہیں ہے اس کو ہوس ارسٹ کیا جا سکتا ہے آم جی کیا حالات ہوم لوگ کس طرح سو دو کے چوکا کے واپس موڑ رہے ہو لیکن یہ کوئی بسان لے بھیڑ نہیں ہے یہ لوگ تو پہلے دن بھی آپ مہارے آئے تھی. آج بھی آپ مہارے آ رہے ਹਰ ਥਾਂ ਕੇ ਬੋਲ ਬਗਾਰੇ ਲੋਕ ਅਰ ਉਨ੍ਹਾਂ ਲੋਕਾਂ ਦੀ ਮਦਦ ਕਰਦੇ ਜਿਨ੍ਹਾਂ ਨੂੰ ਤੁਸੀਂ ਦਬਾਰੇ ਹੋ ਸਰਕਾਰ ਦੇ ਵਿਰੁੱਧ ਆਵਾਜ਼ ਨੂੰ ਦਬਾਰੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾਗੋਈਆਂ ਪੁਲਿਸ ਸਾਡੇ ਤੇ ਪੈਰਾਨਾ ਕਰਕੇ ਲੜਾ ਰਹੇ ਹੋ ਇੱਕ ਉਹਨੇ ਚਲੜੀ ਆਲੀ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ-ਐਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਕਈ ਤਾਂ ਲੋਕਾਂ ਨੇ ਪਿੰਡਾਂ ਦੇ ਬਹੁਤ ਬੜਿਆਂ ਨੂੰ ਕੁੱਟਣਾ ਹੈ ਹਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਹੁੰਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸਲ ਰੈਸਟ ਕੀਤੀ ਹੋਈ ਐ ਆ ਜਿਹੜੀ ਸੰਗਰੂਰ ਦੇ ਵਿੱਚ ਤਾਨਾ ਦੇ ਨਹੀਂ ਦੇਰੇ ਉਸ ਤੁਸੀਂ ਕਿਉਂ ਕਰਦੇ ਇਹਨਾਂ ਦੇ ਪਾਰਟੀਆਂ ਕਹਿਣੀਆਂ ਪਿੰਡਾਂ ਦੇ ਵਿੱਚ ਹਕੂਮਤ ਦੀ ਜੀ ਸਰਦਾਰ ਦਾ ਅਕਰੋਪ ਲਿਆ ਤੁਸੀਂ ਘਰ ਤੇ ਆਪ ਬਾਹਰ ਜਿੱਤੋਗੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਇਹ ਪਾਰਟੀਆਂ ਨਾ ਪਈਆਂ ਤਾਂ ਚਰਨੀ ਚੱਲੇ ਆ ਕਿਉਂ ਜੇ ਤੁਹਾਨੂੰ ਲੋਕਾਂ ਦੇ ਡਰੇ ਨਾ ਮਾਰੇ

ਦੋ ਲੋਕਾਂ ਨੂੰ ਲੈ ਕੇ ਆਏ ਸੀ ਸ਼ਗਰਾਂ ਦੇ ਨਾਲ ਉਸ ਤੋਂ ਉਲਟ ਲੋਕ ਬੜੇ ਮਾ ਕੇ ਭਜਾਂਗੇ ਜਾਗੇ ਇਹ ਡੀਐਸਟੀ ਦੇ ਐਸਓ ਮਨਮਾਨੇ ਕੋਰਟ ਆ ਇਹਨਾਂ ਨੇ ਐਨਐਲਬੀਅਟੀ ਲੱਗੀ ਹੈ ਤੇ ਘਰ ਦੇ ਵਿੱਚ ਹਾਊਸ ਵੈਕਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹ ਰਾ ਕਿ ਕਿੰਨੀ ਦੇਰ ਰੋਕੋਗੇ ਜੇ ਵੀ ਕੱਥਾ ਦੇ ਵਿੱਚ ਆਗਿਆ ਹੋ ਬਹੁਤੀ ਦੇਰ ਰੁਕਦੇ ਨਹੀਂ ਹੁੰਦੀ ਤੇ ਅੱਗ ਨਾ ਪੜ ਗਈ ਪੜਗੜਾ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊਜ਼ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊਜ਼ ਦੇ ਲਹਿੰਗੇ ਪਏ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਰਾਪਰਾ ਕੋ ਗਵਾਦਾ ਪੰਜਾਬ ਤੋਂ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਕਿੱਥੇ ਹੋਏ ਹੈ ساب کا متری ساب کا منتری سابق اپوزیشن لیڈر جی اتنے سیف ہے, کے چوتا کے چوتا کے نہیں ہے اس رسٹ کیا جا سکتا آم لوگ حالات ہوس طرح سو سو کے چوکا کے واپس موڑ رہے ہو لیکن یہ کوئی بسر لے ہوئے بھیڑ نہیں ہے یہ لوگ تو پہلے دن بھی آپ مہارے آئے سی اج بھی آپ مہارے آ رہے ਅੱਜ ਸਾਡੇ ਬੋਲ ਪਰ ਆਏ ਲੋਕ ਅਰ ਉਨ੍ਹਾਂ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾਗੋਈਆਂ ਪੁਲਿਸ ਸਾਡੇ ਤੇ ਪੈਰਾਂ ਤੱਕ ਲਾ ਰਹੇ ਹੋ ਇਹ ਕੋਈ ਚਲਣੀ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ ਅਲਾਨੀ ਐਮਰਜੈਂਸੀ ਜਗਾਈ ਹੈ ਇਹ ਵੀ ਨਹੀਂ ਰਹੀ ਇਹਨਾਂ ਨੂੰ ਬੰਦ ਕਰ ਲੋ ਕਈ ਤਾਂ ਲੋਕਾਂ ਨੇ ਪਿੰਡਾਂ ਦੇ ਘਰੋਂ ਬੜਿਆਂ ਨੂੰ ਕੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਗਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆਹ ਜਿਹੜੀ ਹੌਸਲ ਰੈਸਟ ਕੀਤੀ ਹੋਈ ਹੈ ਆ ਜਿਹੜੀ ਸਰਹੂਰ ਦੇ ਵਿੱਚ ਤਾਲਾ ਦੇ ਨਹੀਂ ਦੇਰੇ ਉਹ ਤੁਸੀਂ ਕਿਉਂ ਕਰ ਰਹੇ ਹੋ ਇਹਨਾਂ ਦੇ ਪਾਰਟੀਆਂ ਪੈਣੀਆਂ ਪਿੰਡਾਂ ਦੇ ਵਿੱਚ ਹਕਮਤ ਵੀ ਜੀ ਸਰੂਦ ਦਾ ਅਰਖੋ ਲਿਆ ਤੁਸੀਂ ਕਰਦੇ ਆਪ ਬਾਹਰ ਨਿਕਲ ਕੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਰਟੀਆਂ ਨਾ ਪਈਆਂ ਤਾਂ ਚੱਣੀ ਚੱਲੇਗਾ ਕਿਉਂ ਜੇ ਤੁਹਾਨੂੰ ਲੋਕਾਂ ਨੇ ਡਰੇ ਨਾ ਮਾਰੇ

ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਰਾਂ ਦੇ ਨਾਲ ਉਸ ਤੋਂ ਉਲਟ ਕੋਲ ਨੂੰ ਧਰੇ ਮਾਰ ਕੇ ਭਜਾਉਣਗੇ ਤੇ ਅੱਗ ਨੇ ਪੜਗらい ਪੜਗੜਾ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਇਹਨਾਂ ਕਾ ਜਾ ਰਿਹਾ ਹੈ ਇਹ ਨਿਊ ਦੇ ਲਹਿਗੇ ਪੈਣੇ ਤੁਸੀਂ ਪੰਜਾਬ ਦਾ ਆਪ ਹਾਲਾਤ ਕਰਾ ਰਹੇ ਹੋ ਇਹਨਾਂ ਸਮਝ ਲਓ ਚੰਦਰਪਾਲ ਰਾਜ ਨੂੰ ਗਵਾਦਾ ਪੰਜਾਬ ਫੋਨ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਕਰਾਉਂਦੇ ਕਿ ਇਹ ਹਾਲਾਤ ਕਿੱਥੇ ਹੋਏ ਹੈ ਕਿ ਇੱਕ ਸਾਲ ਦਾ ਮੁੱਖ ਮੰਤਰੀ ਸਾਫ ਦਾ ਮੰਤਰੀ ਸਾਫ ਦਾ ਅਫਸਰ ਦੀ ਲੀਡਰ ਜੇ ਇਹਦੇ ਸੇਵ ਨਹੀਂ ਹੈ ਉਸ ਨੂੰ ਹੋਤ ਰਹਿ ਚੁਕਾ ਜਾ ਸਕਦਾ ਹੈ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ آم لوگ کس طرح کھو تو کے چوکا واپس موڑ رہے ہو لیکن یہ لے نہیں ہے سارے <coughs> بول بگا رہے لوگ اور انہوں لوگ کی مدد کر رہے جنہوں تیسر دبا رہے ہو سرکار کی وروج آواز نو دبا رہے ہواز دباؤ واسطے ਤੁਸੀਂ ਇਹ ਜਿਹੜੀਆਂ ਚਾਰਾ ਜੁਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਿਆ ਰਹੇ ਹੋ ਇਹ ਕੋਈ ਚਲੜੀ ਆ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਜੀਆਂ ਨੇ ਰਹਿਣੇ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣਅਲਾਨੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਇਹਦਾ ਲੋਕਾਂ ਨੇ ਪਿੰਡਾਂ ਦੇ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ ਹਰ ਮੈਂ ਅਪੀਲ ਕਰਨਾ ਚਾਹੁੰਦਾ ਹੈ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆ ਜਿਹੜੀ ਹੌਸਲਾ ਰਸਤ ਕੀਤੀ ਹੋਈ ਹੈ ਆ ਜਿਹੜੀ ਸੁਗਰੂਰ ਦੇ ਵਿੱਚ ਤਾਨਾ ਦੇ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਨਾਂ ਦੇ ਪਾਰਟੀਆਂ ਪੈਣੀਆਂ ਪਿੰਡਾਂ ਦੇ ਵਿੱਚ متری جی سانوں کا گھر چ روک لیا تھی گھر سے آپ باہر نکل کے دیکھو پنڈا جا کے دیکھو کلے کل پھر تمہیں پتا لگے گا جی پاسیاں نہ پڑا تو چرجی چنی نہ ڈڑے نہ مارے تو چرجی چنی نہ لوگوں نے بھی کلے میں کلا نکلنا تھی روک لو آپ پوس لگاتی ہے میرا گھر چار پاس سے گھیر لیا کریں چونک گھر سے کسی پاس میں جاڑ نہیں دیکھتا